ਪੰਜਾਬ ਸਰਕਾਰ ਤੇ ਡੀਸੀ ਰੂਪਨਗਰ ਪ੍ਰੀਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਐੱਸਡੀਐਮ ਨੰਗਲ ਨੇ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦਾ ਦੌਰਾ ਕੀਤਾ ਤੇ ਸਰਕਾਰ ਦੁਆਰਾ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਦਾ ਜਿੱਥੇ ਜਾਇਜ਼ਾ ਲਿਆ, ਉੱਥੇ ਹੀ ਲੋਕਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਨੂੰ ਸੁਣ ਕੇ ਉਹਨਾਂ ਨੂੰ ਹੱਲ ਕਰਨ ਦੇ ਆਦੇਸ਼ ਵੀ ਜਾਰੀ ਕੀਤੇ। ਇਸ ਮੌਕੇ ਉਹਨਾਂ ਦੇ ਨਾਲ ਨੰਗਲ ਨਗਰ ਕੌਂਸਲ ਦੇ ਕਾਰਜਕਾਰੀ ਅਧਿਕਾਰੀ ਰਵਨੀਤ ਸਿੰਘ, ਐਸਡੀਓ ਭੁਪਿੰਦਰ ਸਿੰਘ, ਐਮਈ ਵਿਨੇ ਕੁਮਾਰ ਅਤੇ ਜੇਈ ਦਲਜੀਤ ਸਿੰਘ ਵੀ ਮੌਜੂਦ ਸਨ। ਇਸ ਦੌਰਾਨ ਜ਼ਿਆਦਾ ਸਮੱਸਿਆਵਾਂ ਪੀਣ ਵਾਲੇ ਪਾਣੀ, ਬਰਸਾਤੀ ਪਾਣੀ ਦੀ ਨਿਕਾਸੀ, ਗਲੀਆਂ ਨਾਲੀਆਂ, ਸੀਵਰੇਜ ਦੀ ਚਰਮਰਾਈ ਵਿਵਸਥਾ ਦੀਆਂ ਸਾਹਮਣੇ ਆਈਆਂ ਤੇ ਇਸ ਮੌਕੇ ਐਸਡੀਐਮ ਨੰਗਲ ਅਨਮਜੋਤ ਕੌਰ ਨੇ ਕਿਹਾ ਕਿ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਅਚਨਚੇਤ ਵਿਜ਼ਿਟ ਕਰਕੇ ਵੱਖ-ਵੱਖ ਵਾਰਡਾਂ ਦੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ ਗਿਆ ਹੈ। ਇਸ ਦੇ ਨਾਲ ਹੀ ਲੋਕਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਨੂੰ ਸੁਣ ਕੇ ਉਹਨਾਂ ਦੇ ਹੱਲ ਕਰਨ ਨੂੰ ਆਦੇਸ਼ ਵੀ ਜਾਰੀ ਕੀਤੇ ਹਨ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਲ ਦਾ ਤਾਂ ਨਾਂ ਰੱਖ ਸਕਦੇ ਹੋ।
ਜੋ ਹੈ ਰੱਖ ਦੇਣ।
ਹਾਲ ਦਾ ਤਾਂ ਕੋਈ ਨਾਂ ਰੱਖ ਸਕਦੇ ਹੋ। ਕੋਈ ਇਸ ਏਰੀਏ ਦੇ ਸ਼ਹੀਦ ਦੇ ਨਾਂ ਤੇ ਰੱਖ ਦਿਓ।
ਹਾਂ, ਇਹ ਕਰ
ਇੱਧਰ ਕਰ ਦਿੰਦੇ ਹਾਂ, ਠੀਕ ਹੈ, ਠੀਕ ਹੈ। ਮੈਡਮ, ਸਾਡੀ ਪ੍ਰੋਬਲਮ ਇਹ ਹੈ ਵੀ ਇੱਥੇ ਕਮੇਟੀ ਦਾ ਬੋਰ ਹੈ ਇੱਧਰ ਹੋਇਆ ਵਾ। ਉਹ ਮਤਲਬ ਕਿ ਸਾਡੇ ਪਿੰਡ ਦੇ ਟੈਂਕ ਚੋਂ ਕਮੇਟੀ ਏਰੀਆ ਨੂੰ ਪਾਣੀ ਜਾਂਦਾ ਪਿਆ।
ਹਾਂਜੀ ਹਾਂ।
ਅੱਜ ਦਾ ਨਹੀਂ ਹੈ, ਬਹੁਤ ਦਿਨਾਂ ਦਾ। ਸਾਨੂੰ ਬੜੀ ਪ੍ਰੋਬਲਮ ਹੈ, ਲੋਕ ਸਵੇਰੇ ਆਉਂਦੇ, ਸਾਡੇ ਪਾਣੀ ਨਹੀਂ ਆਉਂਦਾ ਪਿਆ, ਇਹ ਹੈ ਉਹ ਹੈ। ਹੁਣ ਕਿਆ ਜਵਾਬ ਦਈਏ, ਦੱਸੋ?
ਅੱਛਾ, ਤੁਹਾਡੇ ਪਿੰਡ ਦੇ ਬੋਰ ਤੋਂ ਕਮੇਟੀ ਏਰੀਆ 'ਚ
ਸਾਡੇ ਪਿੰਡ ਦੇ ਟੈਂਕ ਚੋਂ ਕਮੇਟੀ ਏਰੀਆ 'ਚ ਪਾਣੀ ਜਾਂਦਾ ਸੀ। ਪਹਿਲਾਂ ਇੱਥੇ ਵੀ ਆਉਂਦਾ ਥਾ, ਇਹ ਤਾਂ ਚਲੋ ਇੱਥੇ ਨੂੰ ਸਪਲਾਈ ਹੋ ਗਈ।
ਹਾਂ ਹਾਂ।
ਤਾਂ ਫਿਰ ਜਦ ਰਾਣਾ ਜੀ ਥੇ ਤਾਂ ਉਹਨੇ ਕਿਹਾ ਥਾ ਵੀ ਯਾਰ ਉਹਨੇ ਕਨੈਕਸ਼ਨ ਦੇ, ਕਹਿੰਦੇ ਵੀ ਮੇਰੇ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਇਹ ਕਨੈਕਟ ਹੋ ਜਾਣੇ ਚਾਹੀਦੇ ਕਮੇਟੀ ਏਰੀਆ ਸਾਰੇ, ਬਟ ਹੋਏ ਨਹੀਂ। ਇੱਥੇ ਪਾਈਪਾਂ ਪਈਆਂ, ਇੱਥੇ ਤੱਕ ਪੈ ਗਏ ਨੇ ਪਾਈਪਾਂ। ਉਹ ਪਾਈਪਾਂ ਫਿਰ ਬਾਅਦ ਚੱਕ ਕੇ ਲੈ ਗਏ ਜਦ ਉਹ ਹਾਰ ਗਏ।
ਅੱਛਾ।
ਹਾਂ।
ਸੀਵਰੇਜ ਬੋਰਡ ਕੋਲ ਸੀਗਾ ਨਾ ਉਹਦੇ ਨਾਲ।
ਸੀਵਰੇਜ ਬੋਰਡ।
ਜੀ।
ਮੈਡਮ, ਅੱਜ ਕਈ ਵਾਰਡਾਂ ਦੌਰਾ ਕਰ ਰਹੇ ਹੋ, ਕੀ ਸਮੱਸਿਆ ਲੋਕਾਂ ਦੀਆਂ ਆ ਰਹੀਆਂ ਸਾਹਮਣੇ?
ਵੱਖ-ਵੱਖ ਜਿਹੜੇ ਸਭ ਤੋਂ ਪਹਿਲਾਂ ਤਾਂ ਕੰਮ ਕਮੇਟੀ ਵੱਲੋਂ ਕਰਾਏ ਜਾ ਰਹੇ ਨੇ, ਜਿਹੜੇ ਚੱਲਦੇ ਨੇ ਜਾਂ ਮੁੱਕ ਗਏ ਨੇ, ਉਹਨਾਂ ਦਾ ਨਿਰੀਖਣ ਕਰਦੇ ਪਏ ਆ ਤੇ ਉਸ ਦੇ ਸਬੰਧ ਦੇ ਵਿੱਚ ਲੋਕਾਂ ਦੀਆਂ ਕਈ ਵਾਰੀ ਸਮੱਸਿਆਵਾਂ ਹੁੰਦੀਆਂ ਨੇ ਜਾਂ ਕਈ ਵਾਰੀ ਲੈਕ ਆਫ ਕਲੈਰਿਟੀ ਹੁੰਦੀ ਹੈ ਜਾਂ ਡਿਮਾਂਡਸ ਵੀ ਹੁੰਦੀਆਂ ਨੇ। ਕਈ ਥਾਵਾਂ ਤੇ ਜਿਵੇਂ ਹੁਣ ਇੱਥੇ ਵਾਰਡ ਨੰਬਰ 4 ਦੇ ਵਿੱਚ ਅਸੀਂ ਆਏ ਸੀਗੇ, ਨਾਲਾ ਬਣਿਆ ਹੋਇਆ ਬੜਾ ਅੱਛਾ, ਬਟ ਉੱਥੇ ਪਾਣੀ ਇਕੱਠਾ ਹੋਇਆ ਜਾਂ ਸਫਾਈ ਨੂੰ ਲੈ ਕੇ ਛੋਟੇ-ਮੋਟੇ ਮਸਲੇ ਸੀ, ਉਹ ਸਾਰੇ ਹਾਈਲਾਈਟ ਕਰ ਦਿੱਤੇ। ਅੱਗੇ ਦੇ ਵੀ ਕੁਝ ਪ੍ਰੋਜੈਕਟਸ ਅਸੀਂ ਪਲਾਨ ਕਰਦੇ ਪਏ ਹਾਂ, ਜਿਵੇਂ ਜਿਵੇਂ ਲੋਕ ਧਿਆਨ ਚ ਲਿਆ ਰਹੇ।
ਤੇ ਜਿੱਦਾਂ ਕਿ ਸਰਪੰਚ ਸਾਹਿਬ ਨੇ ਦੱਸਿਆ ਕਿ ਵਾਟਰ ਸਪਲਾਈ ਪਿੰਡ ਦੀ ਹੈ, ਲੇਕਿਨ ਉਹ ਪਿੰਡ ਦਾ ਪਾਣੀ ਸ਼ਹਿਰ ਨੂੰ ਸਪਲਾਈ ਹੋ ਰਿਹਾ, ਇਹਦੇ ਨਾਲ ਪਿੰਡ ਨੂੰ ਕਾਫੀ ਸਮੱਸਿਆ ਆਉਂਦੀ ਹੈ। ਇਹਦੇ ਵਾਸਤੇ ਕੀ ਕਰੋਗੇ?
ਇਹਦਾ ਜੀ ਇੱਕ ਕੰਪਨਸੇਟਰੀ ਮੈਕੈਨਿਜ਼ਮ ਵੀ ਕਮੇਟੀ ਵੱਲੋਂ ਤਿਆਰ ਕੀਤਾ ਗਿਆ ਸੀ। ਉਹਨਾਂ ਨੇ ਪਾਣੀ ਦੀ ਸਪਲਾਈ ਜੋ ਹੈ ਪਿੰਡ ਨੂੰ ਵੀ ਦੇਣੀ ਹੈ, ਜਿਸ ਦੇ ਵਿੱਚ ਜੋ ਇਹਨਾਂ ਨੇ ਦਿੱਕਤਾਂ ਦੱਸੀਆਂ ਉਹ ਸੀਵਰੇਜ ਡਿਪਾਰਟਮੈਂਟ ਨੂੰ ਹਾਈਲਾਈਟ ਕਰ ਦਿੱਤੀਆਂ ਗਈਆਂ। ਉਮੀਦ ਹੈ ਜਲਦੀ ਉਹ ਇਸ ਦਾ ਵੀ ਨਿਪਟਾਰਾ ਕਰਵਾ ਦਿਆਂਗੇ ਅਸੀਂ। ਸ਼ਹਿਰ ਹੋਵੇ ਜਾਂ ਪਿੰਡ, ਪਾਣੀ ਦੀ ਸਮੱਸਿਆ ਕਿਤੇ ਵੀ ਨਹੀਂ ਆਉਣ ਦਿੱਤੀ ਜਾਏਗੀ।
ਤੇ ਮੈਡਮ, ਕਈ ਬੀਬੀਐਮਬੀ ਦੇ ਇਲਾਕੇ ਜਿੱਥੇ ਸੀਵਰੇਜ ਦੀ ਸਮੱਸਿਆ ਬਹੁਤ ਹੈ, ਇਹ ਨਗਰ ਕੌਂਸਲ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਲੇਕਿਨ ਉਹ ਸਾਡੀ ਸੁਣਵਾਈ ਨਹੀਂ ਕਰਦੇ।
ਇਹਦੇ ਵਿੱਚ ਇੱਕ ਗੱਲ ਸਪਸ਼ਟ ਕਰਨਾ ਚਾਹਾਂਗੀ ਮੈਂ, ਜਿਹੜੇ ਇਲਾਕੇ ਬੀਬੀਐਮਬੀ ਦੇ ਅਧੀਨ ਆਉਂਦੇ ਨੇ, ਉਧਰ ਬੀਬੀਐਮਬੀ ਵੱਲੋਂ ਅਵਲ ਤੌਰ ਤੇ ਕੰਮ ਕਰਾਏ ਜਾਣੇ ਨੇ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਦੇ ਵਿੱਚ ਆਉਂਦੇ ਨੇ। ਜੇਕਰ ਕਿਸੇ ਕਾਰਨਾਂ ਕਰਕੇ ਉਹਨਾਂ ਵੱਲੋਂ ਕੰਮ ਨਹੀਂ ਹੋ ਪਾਉਂਦਾ, ਤੇ ਉਸ ਦੇ ਵਿੱਚ ਜੋ ਹੈ ਕਮੇਟੀ ਜਾਂ ਹੋਰ ਅਦਾਰਿਆਂ ਤੋਂ ਵੀ ਕੰਮ ਲਿਆ ਜਾ ਸਕਦਾ ਹੈ, ਪਰ ਪਹਿਲੀ ਜਿਹੜੀ ਜ਼ਿੰਮੇਵਾਰੀ ਹੈ ਉਹ ਬੀਬੀਐਮਬੀ ਦੀ ਬਣਦੀ ਹੈ। ਸੋ ਜਿੱਥੇ ਜਿੱਥੇ ਲੋਕਾਂ ਤੋਂ ਦਿੱਕਤਾਂ ਆਈਆਂ, ਅਸੀਂ ਉਹਨਾਂ ਨੂੰ ਗਾਈਡ ਕਰ ਦਿੱਤਾ ਹੋਇਆ ਹੈ, ਉਹ ਸੰਬੰਧਿਤ ਚੈਨਲਸ ਦੇ ਰਾਹੀਂ ਅਪਰੋਚ ਵੀ ਕਰਨਗੇ, ਪਰ ਫਿਰ ਵੀ ਜਿਹੜੇ ਕੰਮ ਰਹਿੰਦੇ ਨੇ ਉਹ ਫੌਰੀ ਤੌਰ ਤੇ ਕਮੇਟੀ ਨੂੰ ਆਦੇਸ਼ ਅਸੀਂ ਦੇ ਦਿੱਤੇ ਨੇ, without getting into any formalities। ਜਿਹੜੇ ਹੋਣ ਵਾਲੇ ਕੰਮ ਨੇ ਕਿ ਲੋਕਾਂ ਨੂੰ ਬਾਰਿਸ਼ ਕਰਕੇ ਔਕੜਾਂ ਨਾ ਆਉਣ, ਉਹ ਹੁਣੇ ਤੋਂ ਹੀ ਚਾਲੂ ਕਰ ਦਿੱਤੇ ਗਏ ਨੇ।
ਓਕੇ ਜੀ। ਆਪ ਤੁਹਾਡੇ ਨਾਲ ਹੈ, ਦੌਰਾ ਕਰ ਰਹੇ ਹੋ ਅਲੱਗ-ਅਲੱਗ ਵਾਰਡਾਂ ਦਾ, ਉਦੇਸ਼ ਕਿਆ ਹੈ?
ਐਕਚੁਅਲੀ ਗਵਰਨਮੈਂਟ ਵੱਲੋਂ ਸਪੈਸੀਫਿਕਲੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਰੋਪੜ ਦੇ ਨੇ, ਉਹਨਾਂ ਵੱਲੋਂ ਹਦਾਇਤ ਹੋਈ ਹੈ ਸਰਪ੍ਰਾਈਜ਼ ਵਿਜ਼ਿਟਸ ਦੀ, ਸਾਰੇ ਵਾਰਡਸ ਦੇ ਵਿੱਚ ਮੈਮ ਨੇ ਜਾਣਾ ਹੈਗਾ। ਤੇ ਅੱਜ ਵੀ ਸਵੇਰੇ 7:30 ਵਜੇ ਮੈਮ ਨੇ ਸਰਪ੍ਰਾਈਜ਼ ਵਿਜ਼ਿਟ ਕੀਤੀ ਤੇ ਸਾਨੂੰ 7:30 ਵਜੇ ਕਾਲ ਆਈ ਤੇ ਫਿਰ ਆਪਾਂ ਅੱਜ ਤਿੰਨ ਵਾਰਡ ਮੈਮ ਨੇ ਚੈੱਕ ਕੀਤੇ ਆ। ਤਿੰਨ ਕੰਮਾਂ ਦੇ ਵਿੱਚ ਵਾਰਡ ਦੇ ਵਿੱਚ ਜਾ ਕੇ ਡਿਵੈਲਪਮੈਂਟ ਦੇ ਕੰਮਾਂ ਨੂੰ ਦੇਖਿਆ ਜਾਂਦਾ ਹੈ, ਲੋਕਾਂ ਨੂੰ ਮਿਲਿਆ ਜਾਂਦਾ, ਲੋਕਾਂ ਨੂੰ ਡਾਇਰੈਕਟ ਰਾਬਤਾ ਕਰਦੇ ਹੋਏ ਉਹਨਾਂ ਤੋਂ ਪੁੱਛਿਆ ਜਾਂਦਾ ਵੀ ਤੁਹਾਡੀ ਕੋਈ ਸਪੈਸੀਫਿਕ ਕੀ ਪ੍ਰੋਬਲਮ ਹੈ ਜਿਹੜੀ ਉਸ ਏਰੀਆ ਨਾਲ ਡਾਇਰੈਕਟਲੀ ਰਿਲੇਟਡ ਹੁੰਦੀ ਹੈ, ਤੇ ਉਹਦਾ ਫਿਰ ਸਾਨੂੰ ਐਮਸੀ ਨੂੰ ਹਦਾਇਤ ਕੀਤੀ ਜਾਂਦੀ ਹੈ ਵੀ ਉਹਦਾ ਹੱਲ ਕਰਨ।
ਸਰ, ਕਿੱਦਾਂ ਦੀ ਸਮੱਸਿਆ ਸਾਹਮਣੇ ਆਈਆਂ ਅੱਜ?
ਜਿਵੇਂ ਹੁਣ ਆਪਾਂ ਤਿੰਨ ਵਾਰਡ ਦੇਖੇ, ਤਿੰਨ ਵਾਰਡ ਦੇ ਵਿੱਚ ਮੇਨਲੀ ਜਿਹੜੀ ਇੱਕ ਸਮੱਸਿਆ ਹੱਲ ਜਿਹੜੀ ਸਾਹਮਣੇ ਆਈ ਆ, ਉਹ ਬੀਬੀਐਮਬੀ ਦੀਆਂ ਕਾਲੋਨੀਜ਼ ਦੇ ਰਿਲੇਟਡ ਹੀ ਸੀਗੀ। ਜਿਵੇਂ ਹੁਣ ਬੀਬੀਐਮਬੀ ਦੀ ਕਾਲੋਨੀ ਦੇ ਵਿੱਚ ਅਸੀਂ ਇੱਕ ਡਰੇਨ ਬਣਾ ਰਹੇ ਹਾਂ। ਲੋਕਾਂ ਦੀ ਡਿਮਾਂਡ ਆ ਵੀ ਸਾਡੇ ਸੀਵਰੇਜ ਦਾ ਬਹੁਤ ਮਾੜਾ ਹਾਲ ਹੈ, ਵੀ ਸਾਡਾ ਸੀਵਰੇਜ ਬੈਕ ਵੱਜਦਾ, ਜਦੋਂ ਬਾਰਿਸ਼ ਆਉਂਦੀ ਹੈ ਸਾਰਾ ਪਾਣੀ ਸਾਨੂੰ ਬੈਕ ਵੱਜਦਾ। ਹੁਣ ਉੱਥੇ ਫਿਰ ਮੈਮ ਨੇ ਸਾਡੇ ਤੋਂ ਪੁੱਛਿਆ ਤੇ ਅਸੀਂ ਫਿਰ ਮੈਮ ਨੂੰ ਵੀ ਜਵਾਬ ਦਿੱਤਾ, ਤੁਹਾਡੇ ਲਈ ਵੀ ਮੇਰਾ ਉਹੀ ਰੈਫਰੈਂਸ ਹੈਗਾ ਵੀ ਕਿਉਂਕਿ ਉਹ ਸੀਵਰੇਜ ਜਿਹੜਾ ਹੈ ਉਹ ਬੀਬੀਐਮਬੀ ਵੱਲੋਂ ਪਾਇਆ ਗਿਆ ਤੇ ਬੀਬੀਐਮਬੀ ਉਹਨੂੰ ਮੇਨਟੇਨ ਕਰਦੀ ਹੈ, ਬਟ ਉਹ ਲੋਕ ਕਹਿੰਦੇ ਵੀ ਬੀਬੀਐਮਬੀ ਸਾਡੀ ਸੁਣਦੀ ਨਹੀਂ। ਤੇ ਫਿਰ ਮੈਮ ਨੇ ਉਹਨਾਂ ਨੂੰ ਕਿਹਾ, ਅਸੀਂ ਵੀ ਉਹਨਾਂ ਨੂੰ ਕਹਿੰਦੇ ਆ ਵੀ ਬੀਬੀਐਮਬੀ ਤੋਂ ਇੱਕ ਵਾਰ ਲਿਖਵਾ ਕੇ ਲੈ ਲਓ ਵੀ ਇਹ ਕੰਮ ਐਮਸੀ ਵੱਲੋਂ ਕਰਵਾਇਆ ਜਾਵੇ, ਤੇ ਉਸ ਐਸਡੀਐਮ ਮੈਮ ਨੂੰ ਲਿਖ ਕੇ ਦੇ ਦੇਣ ਤੇ ਮੈਮ ਸਾਨੂੰ ਫਾਰਵਰਡ ਕਰ ਦੇਣਗੇ, ਅਸੀਂ ਉਹ ਕਾਰਵਾਈ ਕਰਵਾ ਦਾਂਗੇ।
ਤੇ ਲੋਕਾਂ ਦਾ ਰੋਸ਼ ਇਹ ਹੈ ਕਿ ਵੋਟਾਂ ਤਾਂ ਅਸੀਂ ਨਗਰ ਕੌਂਸਲ ਨੂੰ ਪਾਈਆਂ, ਨਗਰ ਕੌਂਸਲ ਦੇ ਤੁਸੀਂ ਅਧਿਕਾਰੀ ਹੋ, ਕਿਉਂ ਕੰਮ ਨਹੀਂ ਹੁੰਦੇ ਸਾਡੇ?
ਦੇਖੋ, ਵੋਟ ਤਾਂ ਤੁਹਾਡਾ ਰਾਈਟ ਹੈ, ਤੁਸੀਂ ਕਿਸੇ ਵੀ ਜਗ੍ਹਾ ਬੈਠੇ ਹੋ ਜਿੱਥੇ ਤੁਹਾਡੀ ਵੋਟ ਬਣ ਗਈ, ਵੋਟ ਤਾਂ ਤੁਹਾਡੀ ਪੈਣੀ ਹੈ, ਪਿੰਡ 'ਚ ਪਵੇ, ਸ਼ਹਿਰ 'ਚ ਪਵੇ, ਉਹ ਇੱਕ ਡਿਫਰੈਂਟ ਸਿਨੈਰੀਓ ਹੈਗਾ। ਬਟ ਜਿਹੜੀ ਕਿਸੇ ਦੀ ਓਨਰਸ਼ਿਪ ਹੈ, ਓਨਰਸ਼ਿਪ ਦੇ ਵਿੱਚ ਜਾ ਕੇ ਆਪਾਂ ਨਹੀਂ ਐਂਟਰ ਕਰ ਸਕਦੇ। ਇਹ ਇੱਕ ਤਰ੍ਹਾਂ ਦਾ ਪ੍ਰਾਈਵੇਟ ਹਾਊਸ ਹੈ ਬੀਬੀਐਮਬੀ ਦਾ, ਉਹਦੇ ਵਿੱਚ ਅਸੀਂ ਡਾਇਰੈਕਟਲੀ ਉਹਨਾਂ ਦੀ ਐਨਓਸੀ ਔਰ ਉਹਨਾਂ ਦੀ ਰਿਕਮੈਂਡੇਸ਼ਨ ਤੋਂ ਬਿਨਾਂ ਨਹੀਂ ਐਂਟਰ ਕਰ ਸਕਦੇ। ਅਸੀਂ ਪਹਿਲਾਂ ਵੀ ਉਹਨਾਂ ਨੂੰ ਕਿਹਾ ਹੈਗਾ ਤੇ ਹੁਣ ਲੋਕਾਂ ਨੂੰ ਕਿਹਾ ਵੀ ਤੁਸੀਂ ਆਪਣੀ ਡਿਮਾਂਡ ਬੀਬੀਐਮਬੀ ਨੂੰ ਭੇਜੋ। ਜੇ ਉਹ ਸਾਨੂੰ ਕਹਿ ਦਿੰਦੇ ਨੇ ਥਰੂ ਐਸਡੀਐਮ ਮੈਮ ਵੀ ਇਹ ਐਮਸੀ ਵੱਲੋਂ ਕਰਵਾਇਆ ਜਾਵੇ ਤਾਂ ਅਸੀਂ we will do it.
ਜਿਹੜੇ ਡਬਲ ਜੇ ਬਲਾਕ ਦਾ ਦੌਰਾ ਕੀਤਾ ਤੁਸੀਂ, ਲੋਕਾਂ ਦੇ ਨਾਲ ਤੁਸੀਂ ਗੱਲਬਾਤ ਵੀ ਕੀਤੀ, ਹੁਣ ਉਹਨਾਂ ਦੀ ਸਮੱਸਿਆ ਕਿੱਦਾਂ ਹੱਲ ਹੋ ਰਹੀ ਹੈ?
ਉਹੀ ਚੀਜ਼ ਮੈਮ ਨੇ ਕਿਹਾ ਨਾ ਉਹਨਾਂ ਨੂੰ, ਦੇਖੋ, ਦੋ ਗੱਲਾਂ ਨੇ। ਜਾਂ ਤਾਂ ਹੁਣ ਉਹ 133 ਦੀ ਦਰਖਾਸਤ ਪਾ ਦੇਣ ਐਸਡੀਐਮ ਮੈਮ ਕੋਲ, ਮੈਮ ਸਾਨੂੰ ਡਾਇਰੈਕਸ਼ਨ ਜਾਰੀ ਕਰ ਦੇਣਗੇ, ਬੀਬੀਐਮਬੀ ਨੂੰ ਡਾਇਰੈਕਸ਼ਨ ਜਾਰੀ। ਹੁਣ ਗੱਲ ਇਹ ਹੈ ਨਾ ਵੀ ਲੋਕ ਇਸ ਗੱਲ ਨੂੰ ਤਾਂ ਕਿਸੇ ਨੇ ਮੂਹਰੇ ਆਉਣਾ ਕੋਈ ਨਹੀਂ, ਹੈਨਾ? ਤੇ ਫਿਰ ਦੂਜਾ ਸੀ ਵੀ ਰਿਕੁਐਸਟ ਕਰ ਲਓ। ਰਿਕੁਐਸਟ ਇਹ ਹੈ ਵੀ ਬੀਬੀਐਮਬੀ ਨੂੰ ਰਿਕੁਐਸਟ ਕਰ ਲੈਣ, ਬੀਬੀਐਮਬੀ ਐਸਡੀਐਮ ਸਾਹਿਬ ਨੂੰ ਲਿਖ ਦੇਵੇ, ਐਸਡੀਐਮ ਮੈਮ ਸਾਨੂੰ ਆਰਡਰ ਕਰ ਦੇਣਗੇ, ਅਸੀਂ ਹਾਊਸ
ਮਤਲਬ ਸਿੱਧੀ ਜਿਹੀ ਗੱਲ ਹੈ, ਅਗਰ ਬੀਬੀਐਮਬੀ ਤੁਹਾਨੂੰ ਲਿਖ ਕੇ ਦਿੰਦੀ ਤਾਂ ਹੀ।
ਯੈਸ, ਕਿਉਂਕਿ ਮਾਲਕੀ ਬੀਬੀਐਮਬੀ ਹੈ ਨਾ ਇੱਕ ਤਰ੍ਹਾਂ ਦਾ। ਜਿਵੇਂ ਹੁਣ ਕਿਸੇ ਦੇ ਪ੍ਰਾਈਵੇਟ ਘਰ ਦੇ ਵਿੱਚ ਐਂਟਰ ਹੋਣਾ, ਹੁਣ ਆਹ ਸਪੋਜ਼ ਕਰੋ ਤੁਹਾਡਾ ਘਰ ਹੈ, ਇਹਦੇ ਵਿੱਚ ਮੈਂ ਤੁਹਾਡੀ ਪਰਮਿਸ਼ਨ ਤੋਂ ਬਿਨਾਂ ਕਿਵੇਂ ਐਂਟਰ ਹੋਊਂਗਾ?
ਸਰ, ਕਈ ਜਗ੍ਹਾ ਵੀ ਨਗਰ ਕੌਂਸਲ ਪੇਵਰ ਵੀ ਤਾਂ ਲਗਾ ਰਹੀ ਹੈ।
ਲਗਾ ਰਹੀ ਹੈ, ਐਨਓਸੀ ਲੈਂਦੀ ਹੈ। ਹੁਣ ਉਹ ਡਰੇਨ ਬਣਾ ਰਹੇ ਸੀ ਆਪਾਂ, ਹੁਣ ਉਹ ਡਰੇਨ ਦੀ ਸਪੈਸੀਫਿਕ ਡਿਮਾਂਡ ਲੋਕਾਂ ਦੀ 2 ਸਾਲ ਤੋਂ ਚੱਲ ਰਹੀ ਸੀ, ਲੋਕਾਂ ਦੇ ਘਰਾਂ 'ਚ ਪਾਣੀ ਮਰ ਰਿਹਾ ਸੀ। ਅਸੀਂ ਉਹਨਾਂ ਨੂੰ ਵੀ ਕਿਹਾ ਵੀ ਬੀਬੀਐਮਬੀ ਤੋਂ ਐਨਓਸੀ ਲੈ ਦਿਓ ਸਾਨੂੰ, ਅਸੀਂ ਕਰਵਾ ਦਿੰਦੇ ਹਾਂ। Same is the case with sewerage. ਹੁਣ ਸੀਵਰੇਜ, ਟੋਟਲ ਸੀਵਰੇਜ ਦਾ ਡੀਸਿਲਟਿੰਗ ਦੀ ਜ਼ਰੂਰਤ ਹੈ ਬੀਬੀਐਮਬੀ ਦੀ ਕਾਲੋਨੀ 'ਚ। ਤੋ ਤੁਸੀਂ ਵੀ ਇਸ ਮੁੱਦੇ ਨੂੰ ਉਠਾਓ, ਬੀਬੀਐਮਬੀ ਦੇ ਹਾਇਰ ਅਥਾਰਟੀਜ਼ ਨੂੰ ਕਹੋ ਵੀ ਕਿ ਤੁਸੀਂ ਨਹੀਂ ਕਰਨਾ, ਐਮਸੀ ਨੂੰ ਲਿਖ ਦਿਓ। ਉਹ ਕਹਿਣਗੇ ਸਾਨੂੰ ਕਹਿ ਤਾ, ਮੂੰਹ ਜ਼ਬਾਨੀ ਕਹੇ ਨੂੰ ਕੋਈ ਨਹੀਂ ਸੁਣਦਾ। ਰਿਟਨ ਭੇਜ ਦੇਣ ਸਾਨੂੰ, ਅਸੀਂ ਕਾਰਵਾਈ ਕਰ ਲੈਂਦੇ ਹਾਂ।
ਤਕਰੀਬਨ
ਸ਼੍ਰੀ ਹੇਮਰਾਜ।
ਹੇਮਰਾਜ ਜੀ, ਇਹ ਅੱਜ ਪ੍ਰਸ਼ਾਸਨ ਤੁਹਾਡੇ ਪਿੰਡ ਪਹੁੰਚਿਆ ਸੀਗਾ, ਕਿੱਦਾਂ ਦੀ ਸਮੱਸਿਆਵਾਂ ਸੀਗੀਆਂ ਜਿਹੜੀਆਂ ਤੁਸੀਂ ਇਹਨਾਂ ਦੇ ਧਿਆਨ ਚ ਲਿਆਂਦੀਆਂ?
ਇੱਕ ਤਾਂ ਸਰ ਪਾਣੀ ਦੀ ਸਾਡੇ ਪਿੰਡ ਬਹੁਤ ਸਮੱਸਿਆ ਹੈ। ਮੈਂ ਮੈਡਮ ਨੂੰ ਲਿਖ ਕੇ ਵੀ ਦਿੱਤਾ ਵਾ, ਐਪਲੀਕੇਸ਼ਨ ਵੀ ਲਿਖ ਕੇ ਦਿੱਤੀ ਵੀ ਹੈ। ਤਾਂ ਇੱਕ ਸਾਡੇ ਪਿੰਡ ਦੇ ਟੈਂਕ ਚੋਂ ਕਮੇਟੀ ਏਰੀਏ ਵਾਰਡ ਨੰਬਰ 2 ਚ ਪਾਣੀ ਜਾਂਦਾ ਪਿਆ। ਮੈਂ ਬਹੁਤ ਵਾਰੀ ਕਿਹਾ ਇਹਨਾਂ ਨੂੰ, ਕਮੇਟੀ ਦੀ ਮੀਟਿੰਗ ਹੁੰਦੀ ਹੈ ਤਾਂ ਵੀ ਮੈਂ ਜਾਂਦਾ ਹੈ। ਚੇਅਰਮੈਨ ਸਾਹਿਬ ਕਹਿੰਦੇ ਯਾਰ ਕਰਦੇ ਆ, ਕਰਦੇ ਆ, ਅਸੀਂ ਸੀਵਰੇਜ ਵਾਲਿਆਂ ਨੂੰ ਪੈਸਾ ਦੇ ਦਿੱਤਾ ਵਾ, ਸੀਵਰੇਜ ਵਾਲਿਆਂ ਦੇ ਐਸਡੀਓ ਨਾਲ ਕੰਟੈਕਟ ਕੀਤਾ ਮੈਂ, ਜੇਈ ਨਾਲ। ਉਹਨੇ ਵੈਸੇ ਇੱਕ ਵਾਰੀ ਦੋ ਜੇਈ ਭੇਜਤੇ, ਜਗ੍ਹਾ ਨਾਪ ਕੇ ਲੈ ਗਏ ਵੀ ਕਿੰਨੀਆਂ ਪਾਈਪਾਂ ਪੈਣੀਆਂ, ਕਿੰਨਾ ਏਰੀਆ।
ਹਾਂ ਹਾਂ
ਤਾਂ ਹੁਣ ਐਕਸ਼ਨ ਕੋਈ ਹੁੰਦਾ ਨਹੀਂ ਪਿਆ। ਮੈਂ ਐਪਲੀਕੇਸ਼ਨਾਂ ਦਿਆ ਕਰਦਾ, ਐਕਸ਼ਨ ਕੋਈ ਹੁੰਦਾ ਨਹੀਂ ਪਿਆ। ਉਹ ਤਾਂ ਫਿਰ ਗਲਤ ਹੈ ਨਾ। ਮੇਰੇ ਪਿੰਡ ਦੇ ਲੋਕ ਮੈਨੂੰ ਸਵੇਰੇ ਆ ਕੇ ਤੰਗ ਕਰਦੇ, ਸਾਡਾ ਜੀ ਪਾਣੀ ਨਹੀਂ ਆਇਆ ਕਰਦਾ।
ਤੇ ਅੱਜ ਐਸਡੀਐਮ ਸਾਹਿਬ ਤੁਹਾਡੇ ਪਿੰਡ ਪਹੁੰਚੇ, ਤੁਹਾਡੇ ਨਾਲ ਕਾਫੀ ਲੰਬੀ ਚਰਚਾ ਵੀ ਹੋਈ ਹੈ।
ਹਾਂਜੀ, ਹਾਂਜੀ।
ਹੁਣ ਆਸ਼ਵਾਸਨ ਕੀ ਮਿਲਿਆ ਤੁਹਾਨੂੰ?
ਹੁਣ ਮੈਡਮ ਕਹਿੰਦੇ ਠੀਕ ਹੈ, ਹੋ ਜਾਊਗਾ। ਇਹ ਨਹੀਂ ਵੈਸੇ ਐਕਸੀਅਨ ਨਾਲ ਸਾਹਿਬ, ਜਿਹੜਾ ਸੀਵਰੇਜ ਦਾ ਐਕਸੀਅਨ, ਉਹਨਾਂ ਨਾਲ ਵੀ ਗੱਲ ਕੀਤੀ। ਕਰਨਾ ਤਾਂ ਉਹਨੇ ਹੀ ਹੈ, ਟੈਂਡਰ ਹੀ ਹੋਣੇ। ਉਹ ਕਿਆ ਪੈਸਾ ਆਲਰੇਡੀ ਪੇਮੈਂਟ ਹੋ ਗਿਆ ਵਾ, ਕਮੇਟੀ ਨੇ ਕਰ ਦਿੱਤਾ 20 ਲੱਖ ਸਮਥਿੰਗ ਕੁਝ ਪੈਸਾ। ਉਹਨਾਂ ਨੂੰ ਸਿਰਫ ਟੈਂਡਰ ਹੀ ਕਰਨੇ, ਉਹਦੇ ਬਾਅਦ ਕਿਹੜਾ ਦੇਰ ਲੱਗਣੀ ਪਾਈਪ ਪਾਣੇ ਨੂੰ, ਉਹ ਤਾਂ ਕੋਈ ਬੜੀ ਗੱਲ ਨਹੀਂ ਹੈ।
ਆਹ ਜਿਹੜਾ ਤੁਸੀਂ ਹਾਲ ਬਣਾਇਆ, ਇਹ ਕਿਸ ਮਕਸਦ ਤੇ ਹੈ?
ਹਾਂਜੀ, ਹਾਂਜੀ। ਇਹ ਸਰ ਇਸ ਇਲਾਕੇ ਵਾਲਿਆਂ ਨੂੰ ਕੋਈ ਕਮਿਊਨਿਟੀ ਹਾਲ ਟਾਈਪ ਯੂਜ਼ ਕਰ ਲੂਗਾ, ਕੋਈ ਵੀ ਛੋਟਾ ਮੋਟਾ ਫੰਕਸ਼ਨ ਹੁੰਦਾ ਇੱਥੇ ਹੋ ਗਿਆ ਇਹਨਾਂ ਨੂੰ। ਹੁਣ ਇਹ ਇੱਥੇ ਲੈਟਰਨ ਬਾਥਰੂਮ ਹੋ ਜਾਣਾ, ਇੱਥੇ ਕਿਚਨ ਹੋ ਜਾਣਾ, ਉਹ ਵੀ ਟੈਂਡਰ ਹੋਣੇ ਵਾਲਾ ਇਹਨਾਂ ਦਾ। ਕਹਿ ਦਿੱਤਾ ਵਾ ਮੈਂ, ਸਰ, ਜਦ ਸਾਡੇ ਕੋਲ ਜਗ੍ਹਾ ਹੈਗੀ ਆ ਤਾਂ ਕਾਮਨ ਯੂਟੀਲਾਈਜ਼ ਹੋਣੀ ਚਾਹੀਦੀ।
ਕਿੰਨੀ ਕੁ ਲਾਗਤ ਨਾਲ ਬਣਿਆ ਇਹ?
ਸਰ, ਲਾਗਤ ਦਾ ਤਾਂ ਉਹ ਤਾਂ ਕਮੇਟੀ ਨੇ ਬਣਾਇਆ, that I don't know ਕਿੰਨੀ ਕੁ ਲਾਗਤ ਦਾ ਬਣਿਆ। ਹਾਂ, ਉਹ ਤਾਂ ਇਹੀ ਜਾਣਦੇ।